ਤੁਸੀਂ ਤਾਂ ਐਕਟਿਵਿਸਟ ਵੀ ਨਹੀਂ ਛੱਡੇ ਜਿਹੜੇ ਕੱਲ੍ਹ ਤੱਕ ਤੁਹਾਡੇ ਮਿੱਤਰ ਸੀਗੇ। ਭਾਨੇ ਸਿੱਧੂ ਵਰਗੇ ਚਾਰ ਪਰਚੇ ਦੇ ਕੇ ਉਹਨੂੰ ਠੋਕ ਕੇ ਅੰਦਰ ਸੁੱਟਿਆ ਹੋਇਆ। ਇਹਦਾ ਮਤਲਬ ਤੁਸੀਂ ਚਾਹੁੰਦੇ ਹੋ ਕਿ Punjab ਦੇ ਵਿੱਚ ਕੋਈ ਤੁਹਾਡੇ ਖਿਲਾਫ ਨਾ ਬੋਲੇ। ਪਰ ਦੋਸਤੋ, ਅੱਛੀ ਤਰ੍ਹਾਂ ਗੱਲ ਸੁਣ ਲੈਣਾ, ਤੁਹਾਨੂੰ ਇਸ ਸਟੇਜ ਤੋਂ ਕਹਿਣਾ, ਠੀਕ ਹੈ ਪਰਚੇ ਹੋ ਗਏ, 4 ਮਹੀਨੇ ਜੇਲ੍ਹ 'ਚ ਵੀ ਰਹਿਣਾ ਪਿਆ, ਪਰ ਮੈਂ ਫਿਰ ਤੁਹਾਡੇ ਸਾਹਮਣੇ ਪ੍ਰਣ ਕਰਦਾ ਔਰ ਉਹ ਹੰਕਾਰ ਨਾ ਸਮਝੋ, ਉਸ ਵਾਹਿਗੁਰੂ ਅਕਾਲ ਪੁਰਖ ਦੀ ਦਿੱਤੀ ਹੋਈ ਸ਼ਕਤੀ ਦਾ ਤੇ ਆ ਜਿਹੜਾ ਸਾਹਮਣੇ ਸਾਡੇ ਇਕੱਠ ਬੈਠਾ ਕਾਂਗਰਸ ਦੇ ਸਾਰੇ ਵਰਕਰਾਂ ਦਾ Punjab, ਤੁਹਾਡੇ ਸਿਰ ਤੇ ਕਹਿਣਾ ਕਿ ਭਗਵੰਤ ਜੇ ਤੇਰਾ ਦਿਲ ਠੰਡਾ ਨਹੀਂ ਹੋਇਆ, ਹੋਰ ਪਰਚੇ ਕਰ ਲੈ, ਪਰ ਖੈਰੇ ਦੀ ਜ਼ੁਬਾਨ ਬੰਦ ਨਹੀਂ ਹੋਵੇਗੀ। ਉਹ ਕਾਂਗਰਸ ਦੇ ਵਰਕਰਾਂ ਤੇ ਕਾਂਗਰਸ ਦੀ ਪਾਰਟੀ ਦੇ ਵਾਸਤੇ ਤੇ Punjab ਦੇ ਮੁੱਦਿਆਂ ਦੇ ਉੱਤੇ ਹਮੇਸ਼ਾ ਬੋਲਦੀ ਰਹੇਗੀ ਮੇਰੇ ਵੀਰੋ। ਸੋ ਸਾਰੀ ਗੱਲ ਨੂੰ ਰਾਜਨੀਤਿਕ ਤੌਰ ਤੇ ਸਮਝੋ। ਬਹੁਤ ਕੁਝ ਅਸੀਂ ਇਸ ਗੱਠਜੋੜ ਦੇ ਉਲਟ ਨਹੀਂ ਗੇ, ਉੱਪਰਲੇ ਗੱਠਜੋੜ ਦੇ ਹੱਕ 'ਚ ਹਾਂ, ਪਰ Punjab ਦੇ ਵਿੱਚ ਕੋਈ ਤੁੱਕ ਹੀ ਨਹੀਂ ਗੀ। ਇੱਕ ਨੰਬਰ ਦੀ ਪਾਰਟੀ ਐਮਐਲਏ ਦੇ ਹਿਸਾਬ ਨਾਲ 2 ਨੰਬਰ ਦੀ ਪਾਰਟੀ ਇਕੱਠੀ ਹੋ ਕੇ ਚੌਥੇ ਨੰਬਰ ਦੀ ਪਾਰਟੀ ਨੂੰ ਹਰਾਵੇ। ਤੁਸੀਂ ਆਪਣੇ ਲੜੋ ਇਲੈਕਸ਼ਨ, ਅਸੀਂ ਇਲੈਕਸ਼ਨ ਤੇ ਮੋੜ ਕੇ ਅਸੀਂ ਇੰਡੀਆ ਅਲਾਇੰਸ ਵਿੱਚ ਦਿੱਲੀ ਜਾ ਕੇ ਬੀਜੇਪੀ ਦੇ ਖਿਲਾਫ ਇਸ ਦੇਸ਼ ਨੂੰ ਬਚਾਉਣ ਵਾਸਤੇ, ਜਮਹੂਰੀਅਤ ਬਚਾਉਣ ਵਾਸਤੇ, ਸੰਵਿਧਾਨ ਬਚਾਉਣ ਵਾਸਤੇ, ਹਕੂਕ ਬਚਾਉਣ ਵਾਸਤੇ, ਧਰਮਾਂ ਨੂੰ ਬਚਾਉਣ ਵਾਸਤੇ, ਇਸ ਸੁੰਦਰ ਗੁਲਦਸਤੇ ਨੂੰ ਬਚਾਉਣ ਵਾਸਤੇ ਸਾਰੇ ਇੰਡੀਆ ਅਲਾਇੰਸ ਦੇ ਝੰਡੇ ਥੱਲੇ ਇਕੱਠੇ ਹੋਵਾਂਗੇ।